ਬਾਈ ਜਿਹਦੇ ਇੱਕ ਦੋ ਗਾਣੇ ਚੱਲੇ ਹੁਣ, ਕੋਈ ਹਿੱਟ ਜਾਂ ਕਲਾਕਾਰ ਸਾਡੇ ਕੋਲ ਦੀ ਕਾਰ 'ਚ ਲੰਘ ਜੇ, ਆਪਾਂ ਮਗਰ ਮਗਰ ਭੱਜੇ ਜਾਂਦੇ ਆ, ਬਾਈ ਜੀ ਇੱਕ ਫੋਟੋ ਕਰਾ ਲਓ, ਬਾਈ ਜੀ ਇੱਕ ਫੋਟੋ ਕਰਾ ਲਓ। ਜਦੋਂ ਕੋਈ ਨਵਾਂ ਕਲਾਕਾਰ ਸਾਡੇ ਕੋਲੇ ਵਿਚਾਰਾ ਇੱਕ ਆਸ ਲੈ ਕੇ ਆਉਂਦਾ ਗਾ ਵੀ ਤੁਹਾਡਾ ਚੈਨਲ ਚੱਲਦਾ ਬਾਈ, ਸਾਡੀ ਵੀਡੀਓ ਬਣਾ ਕੇ ਪਾ ਦਿਓ, ਗਾਣਾ ਆਉਂਦਾ, ਫਿਰ ਆਪਦੇ ਆਪ ਨੂੰ ਅਸੀਂ ਸਵਰਨ ਟਹਿਣਾ ਸਮਝਣ ਲੱਗ ਜਾਂਦੇ ਆ। ਐ ਨਾ ਕਰਿਆ ਕਰੋ। ਆਹ ਭੈਣ ਜਿਹੜੀ ਬੈਠੀ ਆ ਨਛੱਤਰ ਸੱਤੇ ਦੀ ਧੀ ਰਾਣੀ ਆ। ਨਛੱਤਰ ਸੱਤੇ ਦੇ ਗਾਣੇ ਤੁਸੀਂ ਸਾਰਿਆਂ ਨੇ ਸੁਣੀ ਹੋਣਗੇ ਤੇ ਹੁਣ ਭੈਣ ਦਾ ਗਾਣਾ ਆਇਆ ਇੱਕ ਨਵਾਂ, ਤੇ ਜਰੂਰ ਸੁਣਿਓ, ਸ਼ੇਅਰ ਕਰਿਓ। ਬਾਕੀ ਭੈਣ ਦੋ ਬੋਲ ਗਾਣੇ ਦੇ ਜਰੂਰ ਸੁਣਾ ਦਿਓ।
ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ, ਹੀਰ ਵਰਗੀ ਦਾ ਰੱਖਦਾ ਖਿਆਲ ਤੂੰ, ਮੈਂ ਸੀ ਤੇਰੇ ਨਾਲ ਪੜਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ ਮੈਂ ਅੰਬਰਾਂ ਨਾ, ਮੈਂ ਬੱਦਲਾਂ ਨਾ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ। ਹੋ ਜਿੱਥੇ ਮੋਰ ਨੇ ਸੀ ਪਹਿਲ ਕਦੇ ਪਾਈ, ਦੁਬਾਰਾ ਉੱਥੇ ਮੇਲ ਹੋਏ ਨੇ। ਕੋਲ ਮੋਰਨੀ ਖੜੀ ਸੀ ਜਿੱਥੇ ਸੋਹਣਿਆ, ਅੱਖਾਂ ਦੇ ਉੱਥੇ ਖੇਲ ਹੋਏ ਨੇ। ਤੈਨੂੰ ਚਿਰਾਂ ਬਾਅਦ ਤੱਕਿਆ ਏ ਨਾਰ ਨੇ, ਸੋਹਣਿਆ ਸੱਜਣਾ, ਤੈਨੂੰ ਚਿਰਾਂ ਬਾਅਦ ਤੱਕਿਆ ਏ ਨਾਰ ਨੇ, ਨਿਮਾਣੀ ਜਿੰਦ ਹੌਕੇ ਭਰਦੀ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ, ਮੈਂ ਅੰਬਰਾਂ ਨਾ, ਮੈਂ ਬੱਦਲਾਂ ਨਾ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ। ਅੱਜ ਬੱਦਲ ਦੁਬਾਰਾ ਆਇਆ ਚੜ ਕੇ ਵੇ, ਕਣੀਆਂ ਨੇ ਘੇਰਾ ਪਾ ਲਿਆ। ਕੁਝ ਪਲਾਂ ਲਈ ਆਇਆ ਸੀ ਮਰ ਜਾਣਿਆ ਵੇ, ਦਿਲ ਵਿੱਚ ਡੇਰਾ ਲਾ ਲਿਆ ਵੇ। ਹੋ ਚੰਗੀ ਲਵਲੀ ਕਲੇਰ ਨੂੰ ਮੈਂ ਲੱਗਦੀ, ਸੋਹਣਿਆ ਸੱਜਣਾ, ਚੰਗੀ ਲਵਲੀ ਕਲੇਰ ਨੂੰ ਮੈਂ ਲੱਗਦੀ, ਉਹਦੇ ਤੇ ਮੇਰੀ ਅੱਖ ਖੜ ਗਈ ਵੇ। ਹੋ ਚਿਰਾਂ ਬਾਅਦ ਤੂੰ ਹੁਲਾਰਾ ਦਿੱਤਾ ਪੀਂਘ ਨੂੰ, ਸੋਹਣਿਆ ਸੱਜਣਾ, ਮੈਂ ਅੰਬਰਾਂ ਨਾ, ਮੈਂ ਬੱਦਲਾਂ ਨਾ, ਮੈਂ ਅੰਬਰਾਂ ਨਾਲ ਗੱਲਾਂ ਕਰਦੀ ਵੇ। ਹੋ ਰੁੱਤ ਪਿਆਰ ਦੀ ਚ ਚੰਨਾ ਮੇਰੇ ਨਾਲ ਤੂੰ।
ਇੱਕ ਭੈਣੇ ਤੁਹਾਡਾ ਉਹ ਗਾਣਾ ਆਇਆ ਸੀ ਸੱਪ ਬਣ ਕੇ, ਉਹ ਵੀ ਬੜਾ ਸੋਹਣਾ ਗਾਣਾ ਹੈਗਾ, ਉਹ ਸੁਣਾਓਗੇ?
ਹੋ ਸਾਨੂੰ ਪੌੜੀਆਂ ਬਣਾ ਕੇ ਕਈ ਅੰਬਰਾਂ ਤੇ ਚੜੇ, ਔਖੇ ਟਾਈਮ ਨਾਲ ਕੋਈ ਬਿਰਲਾ ਹੀ ਖੜੇ। ਹੋ ਦਿਨ ਚੱਲਦੇ ਭਾਵੇਂ ਮਾੜੇ, ਹੋ ਦਿਨ ਚੱਲਦੇ ਭਾਵੇਂ ਮਾੜੇ, ਉਹਦੀ ਰਜਾ ਚ ਲੰਘਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ। ਜੋ ਜੜ੍ਹਾਂ ਸਾਡੀਆਂ ਵੱਢ ਗਏ, ਪੱਤੇ ਉਹਨਾਂ ਦੇ ਵੀ ਹਰੇ ਨੀ। ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜੋ ਪਾਣੀ ਪੀਂਦੇ ਪੁਣ ਪੁਣ ਕੇ, ਜੋ ਪਾਣੀ ਪੀਂਦੇ ਪੁਣ ਪੁਣ ਕੇ, ਹੱਥ ਲਹੂ ਚ ਰੰਗਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ ਸੱਪ ਬਣ ਕੇ ਡੰਗ ਗਏ ਆ।
ਕੌਣ ਕੌਣ ਮਦਦ ਕਰ ਰਿਹਾ ਭੈਣੇ ਗਾਣੇ ਕਰਨ 'ਚ?
ਵੀਰੇ, ਜਿਨ੍ਹਾਂ ਦੀ ਬਦੌਲਤ ਤੁਹਾਡੇ ਰੂਬਰੂ ਹੋਣ ਦਾ ਮੌਕਾ ਮਿਲਿਆ ਔਰ ਰੱਬ ਵਰਗੇ ਸਰੋਤਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਜੀ, ਔਰ ਮੇਰੇ ਵੀਰ ਦੀਪ ਮੇਨੜਾ ਜੀ, ਜਿਨ੍ਹਾਂ ਦੀ ਬਦੌਲਤ ਫਿਰ ਤੋਂ ਮਾਰਕੀਟ ਦੇ ਵਿੱਚ ਆਈ ਹਾਂ ਜੀ। ਔਰ ਮੇਰਾ ਪੇਜ ਫੋਲੋ ਕਰ ਲਓ ਔਰ ਲਾਈਕ, ਸ਼ੇਅਰ, ਕਮੈਂਟ ਕਰਨਾ ਜੀ।
ਬਾਈ ਅਮੀਰ ਗਾਇਕਾਂ ਦੇ ਪੇਜ ਤਾਂ ਆਪਾਂ ਉਹਦੀ ਠਾ ਠਾ ਲਾਇਕ ਕਰ ਦਿੰਦੇ ਆ, ਆਹ ਭੈਣ ਦਾ ਪੇਜ ਲਾਇਕ ਕਰ ਦਿਓ ਭੈਣ, ਇਹ ਮੰਨੋ ਵੀ ਹਨਾ ਰੋਟੀ ਲੱਗ ਜੂਗੀ। ਫੇਸਬੁੱਕ, ਇੰਸਟਾ, YouTube ਤੇ ਆ ਲਿੰਕ ਤਿੰਨਾਂ ਦੇ ਪਾਏ ਪਏ ਆ, ਤਿੰਨੀ ਪੇਜ ਵੀਰ ਬਣ ਕੇ ਜਰੂਰ ਫੋਲੋ ਕਰ ਲਓ। ਜੇ ਅੱਜ ਮੂਸੇ ਵਾਲਾ ਜਿਉਂਦਾ ਹੁੰਦਾ ਬਾਈ ਤਾਂ ਆਹ ਭੈਣ ਵੀ ਅੱਜ ਪਹਿਲੇ ਦਸ ਸਿੰਗਰਾਂ 'ਚ ਹੁੰਦੀ, ਕਿਉਂਕਿ ਮੂਸੇ ਵਾਲੇ ਨੇ ਆਪ ਆਖਿਆ ਸੀ ਵੀ ਆ ਜੀ ਕੋਈ ਨਾ ਭੈਣੇ, ਮੈਨੂੰ ਫ੍ਰੀ ਹੋ ਜਾਂਦੇ, ਅਗਲੇ ਮਹੀਨੇ ਤੇਰਾ ਪ੍ਰੋਜੈਕਟ ਵਧੀਆ ਤਰੀਕੇ ਨਾਲ ਕਰਾਂਗੇ। ਪਰ ਅਫਸੋਸ ਉਹਦੀ ਮੌਤ ਹੋਣੀ ਸੀ ਤੇ ਭੈਣ ਅੱਜ ਵੀ ਗਰੀਬੀ ਦੇ ਦਿਨ ਕੱਟ ਰਹੀ ਹੈਗੀ। ਤੇ ਭੈਣੇ ਲੋਕਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ?
ਔਰ ਰੱਬ ਵਰਗੇ ਸਰੋਤਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਵੇਂ ਤੁਸੀਂ ਮੇਰੇ ਫਾਦਰ ਸਾਹਿਬ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਮੈਨੂੰ ਵੀ ਮਾਰਕੀਟ 'ਚ ਐਵੇਂ ਹੀ ਪਿਆਰ ਦਿੰਦੇ ਰਹੋ। ਔਰ ਮੈਨੂੰ ਵੀ ਤੁਹਾਡੇ ਰੱਬ ਵਰਗੇ ਸਰੋਤਿਆਂ ਤੇ ਉਮੀਦ ਆ ਕਿ ਤੁਸੀਂ ਮੈਨੂੰ ਮਾਰਕੀਟ ਦੇ ਵਿੱਚ ਤੁਸੀਂ ਮੈਨੂੰ ਦੁਬਾਰਾ ਫਿਰ ਤੋਂ ਲੈ ਕੇ ਆਉਣਾ ਔਰ ਮੇਰੇ ਫਾਦਰ ਸਾਹਿਬ ਦਾ ਨਾਮ ਮੈਂ ਰੌਸ਼ਨ ਕਰਨਾ ਚਾਹੁੰਦੀ ਹਾਂ ਜੀ।
ਬਾਈ ਵੀਡੀਓ ਵੇਖਣ ਵਾਲਿਆਂ ਨੂੰ ਇਹੀ ਬੇਨਤੀ ਆ, ਵੱਧ ਤੋਂ ਵੱਧ ਇਹ ਗਾਣੇ ਤੇ ਇੰਸਟਾ ਤੇ ਜਾ ਕੇ ਰੀਲਾਂ ਜ਼ਰੂਰ ਬਣਾਓ ਤੇ ਸ਼ੇਅਰ ਕਰੋ ਤਾਂ ਕਿ ਭੈਣ ਆਪਣੇ ਪੈਰਾਂ ਤੇ ਖੜੀ ਹੋ ਸਕੇ। ਤੇ ਠੀਕ ਆ ਦੋਸਤੋ, ਕਰ ਦਿਓ ਸ਼ੇਅਰ ਤੇ ਹੋਰ ਅਜਿਹੀਆਂ ਵੀਡੀਓ ਵੇਖਣ ਲਈ ਮੇਰਾ ਪੇਜ ਫੋਲੋ ਕਰ ਲਓ ਤੇ ਨਾਲ ਦੀ ਨਾਲ ਭੈਣ ਦਾ ਪੇਜ ਪਿਆ ਟੈਗ 'ਚ, ਇਹਨੂੰ ਵੀ ਫੋਲੋ ਕਰ ਲਿਓ।
ਵੀਰੇ ਦੇਖੋ ਜੀ, ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤੀ ਹੈ ਔਰ ਦੀਪ ਮੇਨੜਾ ਵੀਰ ਜੀ ਔਰ ਪਨੀਤ ਵੀਰਾ ਪੁੰਨੋ ਵਾਲੀ ਔਰ ਹੈਪੀ ਵੀਰਾ, ਔਰ ਉਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਧੰਨਵਾਦ ਵੀਰੇ ਉਹਨਾਂ ਦਾ ਬਹੁਤ ਜ਼ਿਆਦਾ।
ਹੂੰ।